ਕਿਵੇਂ ਕੀ ਕਹਿੰਨੀ ਆ? ਫੋਟੋ ਕਰਾਉਣੀ ਫੋਟੋ ਹੈ ਅੱਜ ਭਾ ਦੀ, ਅੱਜ ਤਾਂ ਮੈਚਿੰਗ ਕੀਤੀ ਅੱਜ ਸਹੀ ਹੈ ਨਾ ਮਾੜਾ ਮਾੜਾ। ਠੀਕ ਕੰਟਰਾਸਟ ਮੈਚਿੰਗ ਕਰ ਰਿਹਾ ਅੱਜ ਹੈ।
ਆ ਟਾਈ ਕਿਵੇਂ ਆ?
ਵਧੀਆ।
ਕਿਉਂ ਸੋਹਣੀ ਲੱਗਦੀ ਆ?
ਹਾਂ।
ਤੈਨੂੰ ਵੀ ਚਾਹੀਦੀ ਐਵੇਂ ਦੀ?
ਹਾਂ, ਐਵੇਂ ਦੀ ਲਿਆ।
ਇਹੋ ਹੀ ਦੇ ਦੇਣੀ ਅੱਜ ਮੈਂ ਵਿਆਹ ਦੇ ਵਾਲੀ ਤੋਂ ਤੇਰੀ, ਠੀਕ ਆ ਜੀ? ਵਾਹ, ਕਸਟਮਾਈਜ਼ ਕੀਤਾ ਤੁਸੀਂ ਵੀ ਸੂਟ। ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਹੀ ਸੋਹਣੀ ਕਢਾਈ। ਮੈਡਮ ਜੀ ਤੁਸੀਂ ਕਿੱਥੇ ਚੱਲੇ ਜੇ? ਅਸੀਂ ਤਾਂ ਵਿਆਹ ਚੱਲੇ।
ਵਿਆਹ ਤੇ ਚੱਲੀ ਆ।
ਅਸੀਂ ਨਹੀਂ ਤਾਰ ਕੇ ਜਾਣੀ, ਜਾਣ ਕੇ ਖਰਾਬ ਕਰਦੀ ਸਾਨੂੰ ਤੂੰ।
ਤੇ ਤੂੰ ਤਾਰਨਾ ਤਾਂ ਪੈਣਾ ਹੀ ਆ।
ਪਹਿਲੇ ਸੂਟ ਦੀ ਤਾਰੀਫ ਬਹੁਤ ਬਣਦੀ ਅੱਜ।
ਤਾਂ ਵੱਡੇ ਵੀ ਤਾਰਨਗੇ।
ਇਹ ਜਿਹੜਾ ਕਲਰ ਵਰਕ ਕੀਤਾ ਆ ਵਾ, ਆ ਮੋਢਿਆਂ ਦੇ ਵੀ ਆ ਨਾ।
ਵਰਕ ਕੀਤਾ
ਐਸਾ ਨਾ ਸਿਪ ਸੋਹਣੀ ਲੱਗਦੀ ਬੇਬੇ, ਸੋਹਣੀ ਲੱਗਦੀ ਮੰਮੀ, ਦੱਸ ਦੇ ਕਿਵੇਂ ਦੀ ਲੱਗਦੀ ਆ?
ਸੋਹਣੀ ਲੱਗਦੀ ਆ।
ਹਾਂ ਸੋਹਣੀ ਲੱਗਦੀ ਆ ਤੂੰ। ਮੀਆਂ ਜੀ ਕੈਸੇ ਲੱਗ ਰਹੇ ਹੈ?
ਤੇ ਜਾਣਾ ਹੀ ਪੈਣਾ ਵਾ।
ਕੋਈ ਜਾਣਾ ਜੂਣਾ ਨਹੀਂ ਪੈਣਾਗਾ।
ਜਾਣਾ ਪੈਣਾ ਵਾ।
ਨਾ ਹੁਣ ਛੱਡ ਕੇ ਆਵਾਂ ਤੇ ਨਾ ਬਾਅਦ ਚ, ਮੈਨੂੰ ਨਹੀਂ ਕਹਿਣ ਦੀ ਲੋੜ ਗਈ।
ਆਉਣਾ ਪੈਣਾ ਤੈਨੂੰ।
ਹੱਸ ਮੰਮੀ। ਤੇ ਵਿਆਹ ਹੀ ਧਰਿਆ ਮੇਰਾ ਵੀ ਧਰ ਦਿਓ ਕਿਸੇ ਦਿਨ। ਆਹ ਪਿਆਰ ਦੀਆਂ ਗੱਲਾਂ ਨਾ ਕਰਿਆ ਕਰ ਗਾਣਿਆਂ ਦੇ ਵਿੱਚ ਜੀ।
ਨਹੀਂ, ਅਸੀਂ ਮਿਸਤਰੀ ਨੇ।
ਨਹੀਂ ਨਹੀਂ, ਚੱਲ ਇਹ ਵੀ ਸਮਝੋ ਹੀ ਸਮਝੋ।
ਮੁੰਡੇ ਮਿਸਤਰੀਆਂ ਦੇ।
ਐਨਕਾਂ ਕਾਹਤੋਂ ਲਾਈਆਂ ਨਿਗਾਹ ਦੀਆਂ?
ਨਿਗਾਹ ਘਟ ਜਾਂਦੀ ਆ ਕਹਿੰਦੇ, ਕਾਰਡੀਅਟ ਕੋਟ ਨਾ ਫਰੈਂਡ।
ਤੋਤੇ ਵਾਂਗੂ ਸੱਟੀ ਜਾਂਦਾ ਵਾ, ਤੈਂ ਐ ਲਾਈ ਜਾਂਦਾ ਆ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹੁਣ ਦੱਸ ਕਿਵੇਂ ਆ? ਠੀਕ ਆ?
ਨਹੀਂ ਫੁੱਫੜਾ ਨਹੀਂ ਬਣਦੀ
ਬਣੀ ਗੱਲ। ਕਿਵੇਂ ਕੀ ਕਹਿੰਨੀ ਆ? ਫੋਟੋ ਕਰਾਉਣੀ ਫੋਟੋ ਹੈ ਅੱਜ ਭਾ ਦੀ, ਅੱਜ ਤਾਂ ਮੈਚਿੰਗ ਕੀਤੀ ਅੱਜ ਸਹੀ ਹੈ ਨਾ ਮਾੜਾ ਮਾੜਾ। ਠੀਕ ਕੰਟਰਾਸਟ ਮੈਚਿੰਗ ਕਰ ਰਿਹਾ ਅੱਜ ਹੈ। ਉਵੇਂ ਔਖਾ ਹੈ।
ਮੈਂ ਹੀ ਕੀਤੀ ਪਰ ਤਾਂ ਪਿਆ ਮੈਂ ਹੀ ਲੱਭਿਆ।
ਹਰੇਕ ਵਾਰੀ ਪਾਠ ਤੇ ਆ ਭਾਈ ਦਾ ਹਨਾ, ਹਰੇਕ ਪ੍ਰੋਗਰਾਮ ਤੇ ਆਪਾਂ ਦੋਵੇਂ ਇਕੱਠੇ ਹੁੰਦੇ ਆ ਨਾ। ਕਦੇ ਮੈਨੂੰ ਆਹ ਤਿੰਨ ਚਾਰ ਬੰਦੇ ਨਹੀਂ ਵੱਖਰੇ ਦਿਖੇ, ਇਹਨਾਂ ਦੀ ਬਹਿਸ ਵੀ ਚੱਲਣ ਦੇ ਹੀ ਪਤਾ।
ਅੱਗੇ ਭਰਾਵਾ ਇਹਦਾ ਵਾਲ ਕੱਢਣ ਦਾ ਸੀ, ਵਾਲਾ ਸਿਰਾ ਕਰਾਇਆ ਗੁਰਮੁਖ ਹੋਣਾ ਨੇ। ਮੈਂ ਜਾ ਕੁੜੀਆ ਤੇਰੇ ਲੱਕ ਦੇ ਵਿੱਚ ਸਟੋਰੀ ਬਣਾਈ ਇਹਨੇ ਤੇਰੀ। ਆਹੋ ਵੇਖ ਲਾ ਹੁਣ
ਕਿਆ ਵੀ ਬਿਮਾਰੀ ਜਿਹਨਾਂ ਬੰਦਾ ਫਸ ਜੇ ਹਨਾ, ਸਾਲਾ ਜੀ ਕਰੀ ਜਾਂਦਾ ਖਾਣ ਹੋਣਾ ਹਟਾਂ ਦੇ, ਭੈਣ ਜਗੜਿਆ ਢਿੱਡ ਕਹਿੰਦਾ ਕੋ ਖਾਈ ਨਾ। ਇਹ ਵੀ ਔਖਾ ਹੀ ਆ। ਓਏ ਗੱਟੂ ਹੂੰ ਹੂੰ।
ਅੱਖਾਂ ਮਾਰ ਅੱਖਾਂ ਮਾਰ ਕੀ ਕਰਦੇ?
ਈ ਨਿਆਂ।
ਅੱਖਾਂ ਮਾਰ ਕੇ ਦਿਖਾਈ।
ਓਏ ਤੇਰਾ ਪਾਪਾ ਗੱਡੀ ਕਿਵੇਂ ਭਜਾਉਂਦਾ?
ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ ਹੋਵੋਗੇ ਸਾਰੇ ਵੀਰ ਭਰਾ। ਹੋ ਜਾਂਦੇ ਹੀ ਸ਼ੁਕੀਆਂ ਵਾਲੀਆਂ ਟਾਈਆਂ ਲਾ ਲੂ ਕੇ ਆਈ ਜਾਂਦੇ ਹੀ। ਠੀਕ ਆ ਮਾਹੌਲ, ਸਤਿ ਸ੍ਰੀ ਅਕਾਲ ਹੋ ਗਿਆ ਬਸ ਐਂ ਹੀ, ਤਾਂ ਹੀ ਕੋਟ ਪੈਂਟ ਸਵਾਈ ਸੀ। ਬਾਹ ਬਹੁਤ ਆਪਾਂ ਨੂੰ ਵਿਆਹ ਬਹੁਤ ਜ਼ਿਆਦੇ ਆ, ਸਾਰਿਆਂ ਜਾਣਾ। ਬਲੂ ਸਟਾਰ ਸ਼ੱਕ ਦੀ ਗਰੀਬੀ।
ਕਿਵੇਂ ਸੀ ਪਿਆ ਅਟਾਈ ਕਿਵੇਂ ਆ?
ਵਧੀਆ।
ਕਿਉਂ ਸੋਹਣੀ ਲੱਗਦੀ ਆ?
ਹਾਂ।
ਤੈਨੂੰ ਵੀ ਚਾਹੀਦੀ ਐਵੇਂ ਦੀ?
ਹਾਂ, ਐਵੇਂ ਦੀ ਲਿਆ ਦੇ।
ਇਹੋ ਹੀ ਦੇ ਦੇਣੀ ਅੱਜ ਮੈਂ ਵਿਆਹ ਤੇ ਵਾਲੀ ਤੋਂ ਬਾਅਦ ਤੇਰੀ, ਠੀਕ ਆ?
ਐਵੇਂ ਦੀ ਲਿਆ ਦੇ। ਐਵੇਂ ਦੀ ਲਿਆ ਦੇ।
ਬਸ ਠੀਕ ਆ, ਤੈਨੂੰ ਲਿਆ ਦੂੰਗਾ। ਸੀਪੇ ਅਕੋਰਡਿੰਗ ਟਾਈ ਸੋਹਣੀ ਲੱਗਦੀ, ਤੁਸੀਂ ਵੀ ਦੱਸ ਦਿਓ ਸੋਹਣੀ ਲੱਗਦੀ ਯਾਰ, ਗੱਲ ਮੁੱਕੀ।
ਗੱਲ ਮੁੱਕੀ ਆ।
ਫੜੋ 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 ਫੜੋ।
ਪੱਗ ਬੜੀ।
ਪੱਗ ਸਿਰ ਦਾ ਤਾਜ ਆ, ਇਹ ਸੋਹਣੀਆਂ ਹੀ ਹੁੰਦੀਆਂ ਜਿਵੇਂ ਮਰਜ਼ੀ ਬੰਨੋ।
ਤਾਰ ਸੋਹਣਾ।
ਤੂੰ ਵੀ ਬੰਨਿਆ ਕਰ ਪੱਗ।
ਮੈਂ ਵੀ ਬੰਨਿਆ ਕਰੂੰਗਾ।
ਪਰਨਾ ਬੰਨੀਏ ਕੱਲ ਤੇ ਤੇਰੀ ਪੱਗ ਬੰਨਿਆ ਕਰੀਏ।
ਬੰਨ ਬੰਨ ਦੀ।
ਬਸ ਠੀਕ। ਕਹਿ ਲਵ you.
Love you.
ਅੰਨੇ ਵਾਹ।
ਅੰਨੇ ਵਾਹ।
ਚੱਕ ਦਾਂ ਗਰੀਬੀ, ਚਲੋ ਚੱਲੀਏ ਵਿਆਹ ਤੇ। ਵਾਹ ਜੀ ਵਾਹ, ਕਸਟਮਾਈਜ਼ ਕੀਤਾ ਤੁਸੀਂ ਵੀ ਸੂਟ। ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਹੀ ਸੋਹਣੀ ਕਢਾਈ।
ਮੈਂ ਵੀ ਕੀਤਾ ਲਾਹੌਰ ਬੁਟੀਕ ਤੋਂ।
ਮੈਡਮ ਜੀ ਤੁਸੀਂ ਕਿੱਥੇ ਚੱਲੇ ਜੇ? ਅਸੀਂ ਤਾਂ ਵਿਆਹ ਚੱਲੇ ਜੇ।
ਮੈਂ ਵਿਆਹ ਤੇ ਚੱਲੀ ਆ।
ਅਸੀਂ ਨੀ ਤਾਰ ਕੇ ਜਾਣੀ, ਆਪ ਕਰਦੀ ਸਾਨੂੰ ਤੂੰ।
ਤੇ ਤੂੰ ਤਾਰਨਾ ਤਾਂ ਪੈਣਾ ਹੀ ਆ।
ਪਹਿਲੇ ਸੂਟ ਦੀ ਤਾਰੀਫ ਬਹੁਤ ਬਣਦੀ ਅੱਜ।
ਤੇਰੇ ਤਾਂ ਵੱਡੇ ਵੀ ਤਾਰਨਗੇ।
ਇਹ ਜਿਹੜਾ ਕਲਰ ਵਰਕ ਕੀਤਾ ਆਇਆ ਵਾ।
ਵਰਕ ਕੀਤਾ।
ਆ ਮੋਢਿਆਂ ਤੇ ਵੀ ਆ?
ਨਹੀਂ, ਗਲਤ ਗਲਤ
ਮੋਢੇ ਤੇ ਵਰਕ ਆ ਮੰਮੀ, ਆਵੇ ਉਹ ਉਧਰ ਆਵੇ, ਮੋਢੇ ਤੇ ਵੀ ਵਰਕ ਇਧਰੇ।
ਗਲਤ ਤੱਕ।
ਵਾਹ ਜੀ ਵਾਹ, ਲਾਹੌਰ ਨੂੰ ਬੁਟੀਕ ਤੋਂ ਸਵਾਇਆ ਤੁਸੀਂ ਕੱਪੜੇ ਆਪਦੀਆਂ ਕੁੜੀਆਂ ਤੋਂ ਨਾ।
ਹਾਂ ਹਾਂ,
ਐਸਾ ਨਾ ਸੀ ਸੋਹਣੀ ਲੱਗਦੀ ਬੇਬੇ, ਸੋਹਣੀ ਲੱਗਦੀ ਮੰਮੀ, ਦੱਸ ਦੇ ਕਿਵੇਂ ਦੀ ਲੱਗਦੀ ਆ?
ਸੋਹਣੀ ਲੱਗਦੀ ਆ।
ਹਾਂ, ਸੋਹਣੀ ਲੱਗਦੀ ਹੈ ਤੂੰ। ਮੀਆਂ ਜੀ ਕੈਸੇ ਲੱਗ ਰਹੇ हैं? बीबी जी सुंदर लग रहे हैं।
ਜਿਹੜੇ ਮੇਰੇ ਵਿੱਚ ਤੁਰ ਪੈਣੇ ਤੇਰੇ ਨਾਲ।
ਆ ਮੀਆਂ ਜੀ ਨੇ ਕੀ ਹੈ ਜੀ ਕਢਾਈ। ਸੋਹਣਾ ਸੂਟ ਮੰਮੀ ਤੇਰਾ। ਇਹ ਨਹੀਂ ਛੱਡ ਛੁੱਟ ਕੇ ਜਾਣਾ, ਸਿੱਧੀ ਗੱਲ ਆ, ਆਪਦਾ ਆਪੇ ਆਪਦਾ ਜਾਓ।
ਛੱਡ ਕੇ ਜਾਣਾ ਹੀ ਪੈਣਾ ਵਾ।
ਕੋਈ ਜਾਣਾ ਜੂਣਾ ਨਹੀਂ ਪੈਣਾਗਾ।
ਜਾਣਾ ਪੈਣਾ ਵਾ।
ਨਾ ਹੁਣ ਛੱਡ ਕੇ ਆਵਾਂ ਤੇ ਨਾ ਬਾਅਦ ਚ, ਮੈਨੂੰ ਨਹੀਂ ਕਹਿਣ ਦੀ ਲੋੜ ਗੀ।
ਛੱਡ ਕੇ ਹੀ ਆਉਣਾ ਪੈਣਾ ਤੈਨੂੰ, ਤੇਰੇ ਤੇ ਵੱਡੇ ਵੀ ਛੱਡ ਕੇ ਆਉਣਗੇ।
ਅਸੀਂ ਅੱਗੇ ਵਿਆਹ ਤੋਂ ਲੇਟ 1 ਵੱਜ ਗਏ, ਅਸੀਂ ਕੀ ਕਰ ਲਾਂਗੇ ਉੱਥੇ ਜਾ ਕੇ?
ਤੇ ਕੋਈ ਨਹੀਂ, ਪੈਲਸਾਂ 'ਚ ਵਿਆਹ 1 ਵਜੇ ਸ਼ੁਰੂ ਹੁੰਦਾ ਹੁੰਦਾ।
ਇੱਕ ਵੱਜ ਗਿਆ।
ਲਿਆ 1100 ਰੁਪਈਆ ਸ਼ਗਨ ਫੜਾ ਪਹਿਲਾਂ।
ਫੜਾ ਦੂੰਗੀ।
ਫੜਾ ਦੂੰ ਫੜੂ ਦੂੰ ਆ ਵਾ, ਚਲਾਕੀਆਂ ਕਰਦੀ ਆ। ਮੈਂ ਤੇ ਮੇਰੀ ਮੰਮੀ ਤੇ ਪਿੱਛੇ ਸੀਪਾ ਸਾਡਾ। ਚੱਲ ਗਏ ਜੀ।
ਚਲੋ।
ਭੈਣ ਜੀ ਆਪਾਂ ਕਿੱਥੇ ਚੱਲੇ ਅੱਜ?
ਵਿਆਹ ਤੇ।
ਨਹੀਂ ਨਹੀਂ, ਤੁਸੀਂ ਵਿਆਹ ਵੀ ਉੱਤੇ ਨਹੀਂ ਚੱਲੇ, ਚਲਾਕੀ ਨਾ ਕਰੋ।
ਮੈਂ ਵਿਆਹ ਤੇ ਚੱਲੀ ਆਂ।
ਨਹੀਂ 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 ਜੀ, ਤੁਸੀਂ ਚੱਲੇ ਮਾਮੇ ਕੋਲੇ, ਅਸੀਂ ਚੱਲੇ ਵਿਆਹ ਤੇ।
ਮੈਂ ਦੋ ਘਰਾਂ 'ਚ ਚੱਲੀ ਆ, ਤੂੰ ਇੱਕ 'ਚ ਜਾਣਾ, ਮੈਂ ਦੋ 'ਚ ਜਾਣਾ ਵਾ।
ਸ਼ਗਨ ਪਾਉਣਾ, ਕੋਈ ਖਾ ਪੀ ਕੇ ਨਹੀਂ ਮੁੜਨਾ ਕੱਲਾ।
ਸ਼ਗਨ ਪਾ ਕੇ ਜਾਊਂ, ਆਹ ਵੇਖ ਲੈ।
Thank you.
ਇਹ ਫੜਾ ਉਰੇ, ਇੰਨੇ ਸਾਰੇ ਨਹੀਂ ਦੇਣੇ ਤੈਨੂੰ।
ਸਾਰੇ ਨੀ ਦੇਣੇ ਤੈਨੂੰ।
ਹਾਂ, ਭਾਲਦਾ ਵਾ।
ਭਾਲਦਾ ਪੈਸੇ।
ਕਰ ਦੋ ਕਰ ਦੋ ਕੰਮ ਨਿਬੇੜ ਦੋ। ਠੀਕ, ਬਾਏ ਬਾਏ, ਚੱਲਦੇ ਆਂ ਵਿਆਹ ਤੇ। ਟੂ ਅੰਡਰਸਟੈਂਡ, ਚੋਰੀ ਖਾਣਾ ਨਾ।
ਨਹੀਂ ਨਹੀਂ, ਚੋਰੀ ਕਾਹਤੋਂ ਖਾਣਾ?
ਉਹ ਮੁਬਾਰਕਾਂ ਤੁਹਾਨੂੰ ਭੈਣ ਦੇ ਵਿਆਹ ਦੀਆਂ ਬਹੁਤ ਬਹੁਤ। ਸੰਧੂ ਪਰਿਵਾਰ ਇਹ ਵੀ ਸਾਡੇ ਵਾਂਗੂ। ਆਹ ਕੌਣ ਆ ਵਿੱਚ?
ਓ ਸਤਿ ਸ਼੍ਰੀ ਅਕਾਲ ਜੀ ਦੋਸਤੋ।
ਤੁਸੀਂ ਕੌਣ ਆ?
ਆਹ ਜਕਾਰੇ ਵਾਲੀ ਗੱਲ।
ਸੰਧੂ ਗਏ?
ਨਹੀਂ, ਅਸੀਂ ਮਿਸਤਰੀ ਨੇ।
ਨਹੀਂ ਨਹੀਂ, ਚੱਲ ਇਹ ਵੀ ਸੰਧੂ ਹੀ ਸਮਝੋ।
ਨਹੀਂ ਨਹੀਂ, ਖਾਓ। ਦੂਜੇ ਕਿੱਧਰ ਗਏ ਆਪਣੇ ਮੁੰਡੇ? ਮਿਸਤਰੀਆਂ ਦੇ ਜਿੱਦੇ ਆ।
ਐਨਕਾਂ ਕਾਹਤੋਂ ਲਾਈਆਂ ਨਿਗਾਹ ਨਾ?
ਨਿਗਾਹ ਨਿਗਾਹ ਘਟ ਜਾਂਦੀ ਆ, ਕਹਿੰਦੇ ਕਾਰਡੀਓ ਕੋਟ ਨਾ ਫਰੈਂਡ ਕਰਾ।
ਅੱਜ ਪੂਰਾ ਤੜਿਆ ਥੱਲੋਂ ਦਾ ਹੀ ਵੇਖਿਆ ਇਹ।
ਐ ਤੂੰ ਆ ਵੀ ਆਪਾਂ ਤੈਨੂੰ ਆ ਆ
ਉਹ ਚੱਕ, ਅੱਜ ਨਹੀਂ ਇਹ ਲੋਟ ਆਉਣਾ। ਅੱਜ ਤੇਰੀ ਆਈਡੀ ਪਾ ਦਈਏ।
ਪਾ ਦੇ ਅੱਜ ਤਾਂ ਮੈਂ
ਅਗਲੀ ਸਟੋਰੀ ਜਿਹਦੀ ਆਈਡੀ ਪਾਉਣੇ ਆ ਇਹਨੂੰ।
ਚਕਾ ਦੋ ਗਰੀਬੀ।
ਚੱਕ ਦੋ ਗਰੀਬੀ ਦੇ ਨਾਲ ਐਡ ਹੋ ਜਾਓ। ਉਹ ਕਿੱਥੋਂ ਪਾਈ ਇੰਨਾ ਮਹਿੰਗਾ ਸਾਧਨ?
ਆਹ ਵੀ ਦੇਖ ਤੂੰ ਇੱਧਰ, ਘੜੀਆਂ ਕੁੜੀਆਂ ਕਹਿੰਦੇ ਗੋਲਡਨ ਪਲੇਟਡ ਆ ਲਵੇ, ਅੱਜ ਅੱਛੇ ਵਾਲੀ ਆ ਤਾਂ।
ਗੋਲਡ ਸਕੂਲ ਮਹਿੰਗਾ ਕੰਮ ਹੋਇਆ ਪਿਆ। ਉਹ ਸਾਡੇ ਬੰਦੇ ਕਿੱਥੇ ਗਏ? ਰਾਸ਼ਨ ਲੈਣ ਗਏ ਆ।
ਉਹ ਆ ਰਹੇ ਆਪਣੇ ਉਹ।
ਕੀ ਕਰੀਏ, ਨਹੀਂ ਹੁੰਦੀਆਂ ਡਾਈਟਾਂ ਇਹਨਾਂ ਦਿਨਾਂ 'ਚ।
ਨਾ ਨਾ ਨਾ।
ਨਹੀਂ ਹੁੰਦੀਆਂ, ਨਹੀਂ ਹੁੰਦੀਆਂ ਮਾਮਾ।
ਚੱਕੋ ਫਰੈਂਡੋ, ਜਿਹੜੇ ਘਰੇ ਬੈਠੇ ਆ, ਜਿਨ੍ਹਾਂ ਨੂੰ ਵਿਆਹ ਨਹੀਂ ਅੱਜ, ਇੰਜੋਏ ਦਾ।
ਚੱਕ ਦੇ ਢੋਲੀਆ।
ਚੱਕ ਦੇ ਢੋਲੀ। ਆ ਆਉਂਦਾ ਹੀ ਜਾਂਦਾ ਹੀ ਸ਼ੂਕ ਦਾ।
ਆ ਜਾਂਦਾ ਹੀ।
ਕਿਉਂ ਇਹ ਆ ਕੈਨੇਡੀਅਨ? ਤੇਰਾ ਵੀ ਹੋ ਗਿਆ ਰਿਸ਼ਤਾ?
ਅਗਲੇ ਸਾਲ ਆਹੀ ਦਿਨ ਅਜੇ ਦਾ।
ਅਗਲੇ ਸਾਲ ਇਹਨਾਂ ਦਿਨਾਂ ਚੱਕ ਦੇ ਗਰੀਬੀ।
ਨਾਨੇ ਨੂੰ ਯਸ਼ ਦੱਸਿਆ, ਨਾਨੇ ਨੇ ਜੱਸ ਲਿਖਤਾ, JS ਆਵੇ। ਹੋਰ ਯਾਰ।
ਕਿਸੇ ਨੂੰ ਦੇ ਦੇ, ਜਿਹਦਾ ਨਾਂ ਸਹੀ ਆ ਉਹਨੂੰ ਦੇ ਦੇ।
ਹੈ ਨਹੀਂ ਬੰਦਾ ਵਰਤਣਾ ਵਾ ਨਾ।
ਕਰਕੇ ਖਾਲੀ ਪਲੇਟਾਂ ਦੇ ਮੂੰਹ ਵੇਖ ਕੀਤਾ ਇਹਨੇ।
ਨਹੀਂ ਨਹੀਂ, ਫਿਰ ਆਏ ਇੰਨੀ ਕਾਹਤੋਂ ਲੱਦੀ ਆ ਤੂੰ ਦੇਖ।
ਓਏ, ਇਹ ਸ਼ੁਰੂ ਜੀ ਇੰਨਾ ਦੇ ਖਤਮ ਕਿੱਥੋਂ ਤੱਕ ਜਾਊਗਾ?
ਜੱਸਾ ਹੁਣ ਗਲੋ ਕੀਤਾ।
ਕੀ ਖਾਦਾ ਇਹੋ ਜਿਹਾ? ਖਾਦਾ ਕੀ ਆ? ਖਾਦਾ ਕੀ? ਸੌਂ ਖਾ ਕੇ ਦੱਸ ਦੇ।
ਖਾਦਾ ਹੀ ਨਹੀਂ ਕੁਝ, ਖਾਦਾ ਹੋਵੇ ਤਾਂ ਗਲੋ ਹੋਵੇ।
ਕੁਛ ਤਾਂ ਖਾਦਾ ਚੁੰਡੀ ਕ।
ਨਹੀਂ ਨਹੀਂ, ਜਮਾਂ ਸੂਫੀ।
ਮੰਗਦਾ ਕੁਝ ਫਿਰ,
ਹੋਰ ਤਾਂ ਗਲੋ ਉੱਡਿਆ, ਦੇਖੋ ਸਹੀ ਆ, ਚੈੱਕ ਕਰੋ।
ਮੰਗਦਾ ਕੁਝ ਫਿਰ। ਚੱਲ ਖਾ ਪਨੀਰ। ਦੱਬ ਦੇ, ਦੱਬ ਦੇ।
ਐ ਨਾ ਖਾ,
ਫਿਰ ਕੀ ਹੋ ਗਿਆ? ਉਹ ਜਾਂਦਾ ਈ, ਉਹ ਜਾਂਦਾ ਈ, ਉਹ ਜਾਂਦਾ ਈ। ਫਾਈਨਲੀ ਪਲੇਟ ਖਤਮ ਕਰਦੇ ਹੋਏ। ਵਾਹ ਜੀ ਵਾਹ।
ਛੇਤੀ ਨਹੀਂ ਕਰ ਗਿਆ।
One more. ਉਹ ਆ ਗਿਆ ਜੂਸ ਵਾਲਾ।
ਰੈਸਟ ਲਊ ਹਜੇ, 2 ਮਿੰਟ ਦੀ ਬ੍ਰੇਕ ਲੈ ਕੇ
ਕੋਈ
ਮੇਦੇ ਬਣੇ
ਫੇਰ ਜਾਊਗਾ।
ਰੈਸਟ ਰੁਸਟ ਨਹੀਂ। ਉਹਨੇ ਪਹੁੰਚਾਉਣਾ ਜਿਹੜਾ ਉਹ ਆਉਂਦਾ ਵਿਚਾਲ ਦੀ। ਆਏ ਆਏ, ਇਹਨੂੰ ਆਵਾਜ਼ ਮਾਰ ਲਾ, ਸਾਹਮਣੇ ਹੀ ਆ ਜੇ ਨਾ ਕਿਤੇ। ਦਿਲ ਦੀ ਗੱਲ। ਇਹ ਜਿਹੜਾ ਔਰੰਜ ਜੂਸ ਹੈ ਨਾ, ਓਏ ਹੋਏ ਹੋਏ, ਰਾਹ 'ਚ ਡੱਕ ਲਿਆ। ਚਲੋ ਗਲਤ ਹੋ ਗਿਆ ਕੰਮ।
ਚਲਿਆ ਗਿਆ।
ਇੱਧਰ ਆ ਜਾ, ਆ ਜਾ, ਆ ਜਾ ਮੇਰਾ ਵੀਰਿਆ, ਆ ਜਾ, ਦਿਲਾਂ ਦੀ ਪਿਆਸ ਬੁਝਾ ਜਾ।
ਹੈਲੋ ਗਾਇਸ ਵੀਰੇ,
ਆ ਜਾ, ਆ ਜਾ।
ਆ ਗਿਆ, ਬੁਝਾ ਗਿਆ।
ਆਓ ਆਉਂਦਾ ਹੀ। ਰੱਖ ਦੇ ਸਾਰਾ ਹੀ ਵੀ ਜਾਣਾ। ਆਓ ਜਾਂਦੇ ਹੀ।
ਚੱਕ ਜੱਸੇ।
ਜੱਸਾ ਹੀ ਕਰੇ। ਜੱਸੇ, ਆ ਕਲਿੱਪ ਤੇਰਾ ਡਿੱਗ ਪਿਆ ਨਾਲ ਦੀ ਦਾ। ਅੱਜ ਕਿਤੇ ਲੋਟ ਆਉਣਾ, ਫੜਿਆ ਨਹੀਂ ਫੜੀ ਜਾਣੀ ਮੰਡੀਰ। ਓਏ ਚੱਕ।
ਐਨਕਾਂ ਮੰਗਵੀਆਂ ਲਾਈ ਫਿਰਦਾ ਮੇਰੇ ਵਾਲੀਆਂ ਐਨਕਾਂ।
ਇਹ ਕਿਹਦੀ ਆ? ਵੇਖ ਆ ਸਾਰੇ blue star Check ਕਰਾਓ।
$1300 blue star.
ਉਹ ਅੰਦਰ ਅੰਦਰ ਬਲੂ ਸਟਾਰ,
ਇਧਰ ਦੇਖੋ।
ਬਲੂ ਸਟਾਰ ਚੱਕ ਦੀ ਗਰੀਬੀ, ਬਲੂ ਸਟਾਰ। ਇਹ ਭਾਈ ਕਸਟਮ ਕਰਦੇ ਨਾ ਜਿਹੜਾ ਕੱਪੜਾ। ਤੇਰਾ ਦਿਲ ਖੁਸ਼ ਹੋਇਆ?
ਓਕੇ ਰਿਪੋਰਟ ਕਰ।
ਚੱਕਦਾ ਰਹਿਣਾ। ਤੇਰੀ ਰੀਲ ਵੀ 2 ਮਿਲੀਅਨ ਦੇ ਨੇੜੇ ਚੱਲੀ, ਉਹਨਾਂ ਦੇ ਸਟਿਚ ਕੀਤੀ। ਉਹ ਆਈ ਆ, ਇਹ ਆ ਬਲੂ ਸਟਾਰ ਵਾਲੇ। ਟੈ ਨਾ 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 ਨਾ।
ਖੜ ਜਾ, ਲੋਕੀ ਨਹੀਂ ਦਿਸ ਰਹੀ ਨਾ ਫਿਰ। ਆਏਂ ਵੇਖ, ਆਵੇ।
ਉਹ ਜਾਂਦਾ ਜੀ। ਵਾਹ ਜੀ ਵਾਹ, very good, very good, nice to meet you. ਵਾਹ, ਇਹਦੇ ਕੋਲੇ ਜਾ ਖੜੀ, ਸਾਰਾ ਸਵੈਗ ਹੀ ਮਾਰ ਦੇਣਾ। ਵੇਖੀ, ਇਹਨਾਂ ਦੋਵਾਂ ਦੀ ਆਈਡੀਆਂ ਪਾਉਣ ਲੱਗਾ ਮੈਂ ਹੁਣ।
ਸਵੈਗ ਨਹੀਂ ਮਾਰਦਾ ਆ ਟੋ ਡੋ ਯਾਰ।
ਇਹ ਆ ਆ ਇੱਧਰ ਉਹ ਵੇ ਆਦੀ ਆ ਕਾਫੀ ਆ ਗਈ।
ਉਹ ਤਾਂ ਬੇਢੰਗੇ ਲੋਕ ਆ, ਬੇਢੰਗੇ ਲੋਕ।
ਆਓ ਲੈ ਆਉਂਦੇ।
ਨਹੀਂ ਨਹੀਂ, ਇਹ ਨਹੀਂ ਮੱਛੀ ਖਾਧੀ।
ਦੇਖ ਲਾ, ਆ ਪਤਾ ਨਹੀਂ ਕਿੰਨਾ ਕੁਝ ਮਿਕਸ ਕਰਤਾ, ਹੁਣ ਉਹ ਕਹਿੰਦਾ ਮੱਛੀ ਖਾਧੀ ਆ।
ਦੱਸਣ ਦੀ ਗੱਲ ਲੱਗੀ ਆ। ਹੁਣ ਉਹਦੇ ਨਾਲ ਕੀ ਹੋਣ ਲੱਗਾ? ਸਾਰੀਆਂ ਡੱਡੀਆਂ ਮੱਛੀਆਂ ਖਾ ਗਿਆ ਆ ਤੇ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।